18 ਜਿਹੜੇ ਅਰਜੀਕਰਤਾ ਨੇ ਉਹਨਾਂ ਦਾ ਡੋਪ ਟੈਸਟ ਜਿਹੜਾ ਹੈ ਉਹ ਪੋਜ਼ਿਟਿਵ ਪਾਇਆ ਗਿਆ। ਤਾਂ ਅੱਜ ਇਸੇ ਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਸਾਡੇ ਮਹਿਮਾਨ ਵੀ ਜੁੜਨੇ ਨੇ, ਸੋ ਉਹਨਾਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਕਾਰਨ ਹੈ ਕਿ ਇਹ ਹਾਲੇ ਵੀ ਜਿਹੜਾ ਹੈ ਉਹ ਪੰਜਾਬ ਸਰਕਾਰ ਤਾਂ ਇੱਕ ਪਾਸੇ ਕਹਿ ਰਹੀ ਹੈ ਕਿ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਛੇੜੀ ਹੋਈ ਹੈ, ਤਾਂ ਅਗਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਨੂੰ ਜਿਹੜਾ ਹੈ ਉਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਹੁਣ ਗੱਲ ਕਰਾਂਗੇ ਕਿ ਆਖਰ ਕਦੋਂ ਪੰਜਾਬ ਜਿਹੜਾ ਸਾਡਾ ਹੈ ਉਹ ਨਸ਼ਾ ਮੁਕਤ ਹੋਵੇਗਾ, ਕਿਉਂਕਿ ਇੱਕ ਅਲਾਰਮਿੰਗ ਸਥਿਤੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੈ ਪੰਜਾਬ ਦੇ ਵਿੱਚ, ਇਸ ਤੋਂ ਪਹਿਲਾਂ ਵੀ ਕਹਿ ਸਕਦੇ ਹਾਂ ਕਿ ਵੱਖ-ਵੱਖ ਸਮੇਂ ਤੇ ਜਿਹੜੀਆਂ ਰਿਪੋਰਟਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਅੱਜ ਇਸੇ ਤੇ ਅਸੀਂ ਜਿਹੜੀ ਆ ਉਹ ਗੱਲਬਾਤ ਕਰਾਂਗੇ ਕਿ ਆਖਰ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਆਦਤ ਹੈ ਕਿਵੇਂ ਹਥਿਆਰਾਂ ਦੇ ਸ਼ੌਕ ਤੇ ਵੀ ਭਾਰੀ ਪੈ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਹਰੇਕ ਜਿਹੜਾ ਇੱਕ ਡੋਪ ਟੈਸਟ, ਪ੍ਰਤੀ ਵਿਅਕਤੀ ਇੱਕ ਡੋਪ ਟੈਸਟ ਹੈ, ਉਹ 1500 ਰੁਪਏ ਦਾ ਘੱਟੋ ਘੱਟ ਹੁੰਦਾ ਹੈ। ਤਾਂ ਜੇਕਰ ਇਹਨਾਂ ਸਾਰਿਆਂ ਡੋਪ ਟੈਸਟਾਂ ਨੂੰ ਜਿਹੜਾ ਹੈ ਉਹ 1500 ਦੇ ਨਾਲ ਜਿਹੜਾ ਗੁਣਾ ਕਰ ਲਿਆ ਜਾਵੇ ਤਾਂ ਲਗਭਗ ਜਿਹੜੀ ਆ ਉਹ 55 ਕਰੋੜ ਰੁਪਏ ਜਿਹੜੀ ਆ ਉਹ ਰਕਮ ਬਣਦੀ ਹੈ। ਤਾਂ ਇੰਨੀ ਵੱਡੀ ਰਕਮ ਜਿਹੜੀ ਖਰਚਣ ਦੇ ਬਾਵਜੂਦ ਵੀ ਜੇਕਰ ਉਹਨਾਂ ਨੂੰ ਉਹਨਾਂ ਦਾ ਸ਼ੌਕ ਨਹੀਂ ਪੂਰਾ ਹੁੰਦਾ, ਤਾਂ ਕਹਿ ਸਕਦੇ ਹਾਂ ਕਿ ਜੇਕਰ ਉਹਨਾਂ ਦੀ ਨਸ਼ੇ ਦੀ ਆਦਤ ਉਹਨਾਂ ਦੇ ਸ਼ੌਕ ਤੇ ਭਾਰੀ ਪੈ ਰਹੀ ਹੈ, ਤਾਂ ਇਹਦੇ ਪਿੱਛੇ ਆਖਰ ਕਾਰਨ ਕੀ ਹੈ? ਤਾਂ ਇਸ ਮੁੱਦੇ ਤੇ ਸਾਡੇ ਨਾਲ ਚਰਚਾ ਕਰਨ ਦੇ ਲਈ ਪੰਜਾਬ ਹਾਈ ਕੋਰਟ ਦੇ ਐਡਵੋਕੇਟ ਕੰਵਰ ਪਾਹੁਲ ਜੀ ਜੁੜੇ ਹੋਏ ਨੇ। ਸੋ ਐਡਵੋਕੇਟ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you.
Kanwar Pahul ਜੀ, ਜਿਵੇਂ ਕਿ ਇਹ ਰਿਪੋਰਟ ਤੁਹਾਡੇ ਕੋਲ ਵੀ ਆਈ ਹੋਵੇਗੀ ਆਰਟੀਆਈ ਦੇ ਜ਼ਰੀਏ, ਜਿਹੜਾ ਸਾਹਮਣੇ ਆਇਆ ਕਿ ਪਿਛਲੇ 8 ਸਾਲਾਂ ਦੇ ਵਿੱਚ 55,000 ਤੋਂ ਵੱਧ ਜਿਹੜੇ ਨੇ ਉਹ ਨਸ਼ੇ ਦੇ ਆਦੀ ਪਾਏ ਗਏ ਨੇ, ਜਿਨ੍ਹਾਂ ਦੇ ਵੱਲੋਂ ਹਥਿਆਰਾਂ ਦੀ ਚਾਹਤ ਰੱਖੀ ਗਈ ਸੀ ਲਾਇਸੈਂਸ ਲੈਣ ਦੇ ਲਈ। ਤਾਂ ਇਹ ਜਿਹੜਾ ਡੋਪ ਟੈਸਟ ਹੈ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾਂਦੀਆਂ ਨੇ? ਕਿ ਅਲਕੋਹਲ ਵੀ ਇਹਦੇ ਵਿੱਚ ਜਿਹੜੀ ਆ ਉਹ ਮਾਪੀ ਜਾਂਦੀ ਹੈ?
ਦੇਖੋ ਸਰ, ਸਭ ਤੋਂ ਪਹਿਲੇ ਤਾਂ ਮੈਂ ਗੱਲ ਉਹੀ ਕਰਾਂਗਾ ਕਿ ਜਿਹੜੀ ਮਰਜ਼ੀ ਰਿਪੋਰਟ ਤੁਸੀਂ ਵੇਖ ਲਓ, ਜਿਹੜੀ ਮਰਜ਼ੀ ਆਪਾਂ ਰਿਪੋਰਟ ਪੜ੍ਹ ਲਈਏ, ਅਲਕੋਹਲ ਇਹਦੇ ਵਿੱਚ ਜਿਹੜੀ ਹੈਗੀ ਹੈ ਪਰਪਸਲੀ ਇਨਕਲੂਡ ਨਹੀਂ ਕੀਤੀ ਗਈ।
ਜੀ ਜੀ
ਇਹਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਨਾਰਕੋਟਿਕ ਡਰੱਗ ਤੇ ਸਾਈਕੋਟ੍ਰੋਪਿਕ ਸਬਸਟੈਂਸਿਸ ਹੈਗੇ ਨੇ, ਸਿਰਫ ਉਹੀ ਐਡ ਕੀਤੇ ਗਏ ਨੇ। ਜੋ ਮੈਂ ਰਿਪੋਰਟਸ ਜਿਹੜੀ ਆ ਰਿਸਰਚ ਕੀਤੀ ਆ, 2016 ਦੇ ਵਿੱਚ ਜਿਹੜਾ ਮੈਂਡੇਟਰੀ ਕੀਤਾ ਗਿਆ ਸੀਗਾ ਬਾਈ ਸੈਂਟਰਲ ਗਵਰਨਮੈਂਟ, ਤੇ 2018 ਦੇ ਵਿੱਚ ਪੰਜਾਬ ਗਵਰਨਮੈਂਟ ਨੇ ਇਹਨੂੰ ਮੈਂਡੇਟਰੀ ਕੀਤਾ ਸੀਗਾ।
ਜੀ ਜੀ
ਪਰ ਇਹਦੇ ਵਿੱਚ ਸਪੈਸੀਫਿਕ ਉਹਦੇ ਵਿੱਚ ਜਿਹੜਾ ਇੱਕ ਰਿਪੋਰਟ ਦੇ ਵਿੱਚ ਦੇਖਿਆ ਸੀਗਾ ਕਿ ਪੰਜਾਬ ਨੇ ਜਿਹੜੀ ਹੈਗੀ ਆ ਆਪਣੀ ਰਿਕੁਐਸਟ ਪਾਈ ਸੀਗੀ ਕਿ ਅਲਕੋਹਲ ਦੇ ਵਿੱਚ ਅਲਕੋਹਲ ਨੂੰ ਵੀ ਇਹਦੇ ਚ ਇਨਕਲੂਡ ਕੀਤਾ ਜਾਵੇ, ਕਿਉਂਕਿ ਅਲਕੋਹਲ ਜਿਹੜਾ ਹੈਗਾ ਬੇਸਿਕ ਚੀਜ਼ ਹੈਗੀ ਹੈ। ਜੇ ਤੁਸੀਂ ਕਿਤੇ ਵੀ ਦੇਖੋ, ਆਪਾਂ ਪਿੱਛੇ ਦਿਨੀ ਹੈ ਕੋਈ ਇਨਸੀਡੈਂਟ ਇਹ ਵੀ ਦੇਖਿਆ ਸੀਗਾ ਕਿ ਕਿਸੇ ਕਲੱਬ ਦੇ ਵਿੱਚ ਗੋਲੀਆਂ ਚੱਲੀਆਂ ਸੀਗੀਆਂ, ਤੇ ਕਲੱਬ ਦੇ ਵਿੱਚ ਜ਼ਿਆਦਾਤਰ ਅਲਕੋਹਲ ਜਿਹੜੀ ਹੈਗੀ ਹੈ ਇੱਕ ਬੇਸਿਕ ਚੀਜ਼ ਹੁੰਦੀ ਹੈ ਜਿਹੜੀ ਕਿ ਸਰਵ ਕੀਤੀ ਜਾਂਦੀ ਹੈ, ਤੇ ਅਲਕੋਹਲ ਵੀ ਇੱਕ ਤਰ੍ਹਾਂ ਦਾ ਨਸ਼ਾ ਹੈਗਾ, ਤੇ ਇਹਦੇ ਕਰਕੇ ਜਿਹੜੇ ਨੇ ਮੈਕਸਿਮਮ ਜਿਹੜੇ ਇੰਸਟੈਂਸਸ ਕੋਈ ਗਨਸ ਦੇ ਨਾਲ ਰਿਲੇਟਡ ਹੈ, ਗੋਲੀਬਾਰੀਆਂ ਦੇ ਨਾਲ ਰਿਲੇਟਡ ਹੈ ਤੇ ਹੁੰਦੇ ਨੇ।
ਜੀ
ਉਸ ਤੋਂ ਬਾਅਦ ਜਿਹੜੀ ਗੱਲ ਇਹਦੇ ਵਿੱਚ ਹੈਗੀ ਹੈ, ਜਿਹੜੇ ਮੇਨ ਇਹਦੇ ਵਿੱਚ ਜਿਹੜੇ ਨੇ ਕੋਕੇਨ ਤੇ ਮੋਰਫਿਨ, ਹੀਰੋਇਨਸ ਵਗੈਰਾ, ਹੀਰੋਇਨ ਤੇ ਅਦਰ ਜਿਹੜੇ ਸਾਈਕੋਟ੍ਰੋਪਿਕ ਸਬਸਟੈਂਸਿਸ ਨੇ, ਉਹ ਜਿਹੜੇ ਨੇ ਇਹਦੇ ਵਿੱਚ ਇਨਕਲੂਡ ਕੀਤੇ ਗਏ ਨੇ।
ਜੀ
ਤੇ ਮੇਨ ਜਿਹੜਾ ਡੋਪ ਟੈਸਟ ਦਾ ਜਿਹੜਾ ਮਕਸਦ ਇਹ ਹੈਗਾ ਕਿ ਡੋਪ ਟੈਸਟ ਇਸ ਕਰਕੇ ਮੈਂਡੇਟਰੀ ਕੀਤਾ ਗਿਆ ਸੀਗਾ ਤਾਂ ਕਿ ਕੋਈ ਵੀ ਬੰਦਾ ਜਿਹੜਾ ਲਾਇਸੈਂਸ, ਜਿਹੜਾ ਡਰੱਗ ਐਡਿਕਟ ਜਾਂ ਕੋਈ ਵੀ ਡਰੱਗ ਯੂਜ਼ਰ ਨੂੰ ਜਿਹੜਾ ਇਹਦਾ ਲਾਇਸੈਂਸ ਨਾ ਦਿੱਤਾ ਜਾਵੇ। ਉਹਦਾ ਮਕਸਦ ਇਹ ਹੈ ਕਿ ਕਿਉਂਕਿ ਇਹਦੇ ਨਾਲ ਕ੍ਰਾਈਮ ਵੱਧਦਾ, ਕਿਉਂਕਿ ਕ੍ਰਾਈਮ ਤੁਸੀਂ ਦੇਖੋ ਕਿ ਇਹ ਜਿਹੜਾ ਡਰੱਗ ਜਿਹੜਾ ਹੈਗਾ, ਡਰੱਗ ਜੇ ਕੋਈ ਸੇਵਨ ਕਰਦਾ ਤੇ ਉਹਦੀ ਜਿਹੜੀ ਆਪਣੀ ਜਿਹੜੀ ਜੱਜਮੈਂਟ ਕਰਨ ਦੀ, ਆਪਣੇ ਮਾਈਂਡ ਦੀ ਸ਼ਮਤਾ ਜਿਹੜੀ ਹੈਗੀ ਆ, ਉਹ ਬੜੀ ਘੱਟ ਜਾਂਦੀ ਹੈ। ਤੇ ਜਿਹਦੇ ਕਰਕੇ ਜਿਹੜਾ ਹੈਗਾ ਕਿ ਇੰਪਲਸਿਵ ਬਿਹੇਵੀਅਰ ਬਹੁਤ ਹੁੰਦੇ ਨੇ, ਅਗਰੈਸਿਵ ਲੋਕੀ ਬੜੀ ਜਲਦੀ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਕੀ ਕਰਨ ਵਾਲੇ ਨੇ ਜਾਂ ਕੀ ਹੋ ਸਕਦਾ। ਤੇ ਜੇ ਇਹੋ ਜਿਹੇ ਬੰਦਿਆਂ ਦੇ ਹੱਥ ਕੋਈ ਹਥਿਆਰ ਆ ਜਾਵੇ ਤੇ ਕੋਈ ਵੀ ਜਿਹੜੀ ਆ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਆ, ਉਹ ਵਾਪਰ ਸਕਦੀ ਹੈ, ਚਾਹੇ ਉਹ ਘਰ ਦੇ ਬੰਦਾ ਅੰਦਰ ਹੈ ਤੇ ਚਾਹੇ ਉਹ ਪਬਲਿਕ ਪਲੇਸ ਦੇ ਉੱਤੇ ਹੈਗਾ। ਤੇ ਇਹਦੇ ਜਿਹੜੇ ਮੇਨ ਜਿਹੜੇ ਰੀਜ਼ਨਸ ਜਿਹੜੇ ਹੈਗੇ ਨੇ, ਉਹ ਇਹੀ ਹੈਗੇ ਨੇ ਕਿ ਜਿਹੜਾ ਪ੍ਰੀਵੈਂਟ ਹੋਵੇ, ਕਿਉਂਕਿ ਮਿਸਯੂਜ਼ ਤੇ ਕ੍ਰਾਈਮ ਤੇ ਜਿਹੜੀ ਹੈਗੀ ਹੈ ਕਿ ਉਹ ਜਿਹੜਾ ਬੰਦਾ ਜਿਹੜਾ ਹੈਗਾ ਲਾਇਸੈਂਸ ਹੋਲਡਰ ਹੈਗਾ, ਉਹ ਮੈਂਟਲੀ ਤੇ ਫਿਜ਼ੀਕਲੀ ਜਿਹੜਾ ਉਹ ਫਿਟ ਹੋਣਾ ਚਾਹੀਦਾ ਹੈ ਤੇ ਇੱਕ ਡਰੱਗ ਅਬਿਊਜ਼ ਜਿਹੜਾ ਉਹ ਘਟਣਾ ਚਾਹੀਦਾ।
ਜੀ
ਤੇ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਪਬਲਿਕ ਸੇਫਟੀ, ਕਿਉਂਕਿ ਜੇ ਆਪਾਂ ਕਿਸੇ ਡਰੱਗਿਸਟ ਨੂੰ ਜਾਂ ਕਿਸੇ ਵੀ ਜਿਹੜਾ ਨਸ਼ੇ ਦੇ ਆਦੀ ਬੰਦੇ ਨੂੰ ਜੇ ਕੋਈ ਹਥਿਆਰ ਜਿਹੜਾ ਦੇ ਦਿੱਤਾ ਜਾਂਦਾ ਤੇ ਉਹ ਜਿਹੜਾ ਪਬਲਿਕ ਵਾਸਤੇ ਬੜਾ ਹਾਰਮਫੁਲ ਹੈ। ਕਿਉਂਕਿ ਕਈ ਇੰਸਟੈਂਸਸ ਤੁਸੀਂ ਇਹ ਵੀ ਦੇਖੇ ਨੇ ਕਿ ਡਰੱਗ ਦੀ ਓਵਰਡੋਜ਼ ਦੇ ਵਿੱਚ ਤੁਸੀਂ ਦੇਖੋ ਕਿ ਕਈ ਵਾਰੀ ਹਥਿਆਰ ਲਹਿਰਾਏ ਜਾਂਦੇ ਨੇ, ਹਥਿਆਰ ਲਹਿਰਾਏ ਜਾਂਦੇ ਨੇ ਤੇ ਕਈ ਵਾਰੀ ਜਿਹੜਾ ਹਥਿਆਰ ਚੱਲ ਵੀ ਜਾਂਦੇ ਨੇ। ਤੇ ਜੇ ਉਹ ਪਬਲਿਕ ਸੇਫਟੀ ਦੇ ਉੱਤੇ ਜਿਹੜਾ ਪਬਲਿਕ ਪਲੇਸ ਦੇ ਉੱਤੇ ਜੇ ਕੋਈ ਇੰਜ ਗੋਲੀਆਂ ਚੱਲ ਜਾਣ ਜਾਂ ਫਾਇਰਿੰਗ ਹੋ ਜਾਵੇ ਤੇ ਕਈਆਂ ਬੰਦਿਆਂ ਨੂੰ ਜਿਹੜਾ ਹੈਗਾ ਉਹ ਨੁਕਸਾਨ ਵੀ ਹੋ ਸਕਦਾ। ਤੇ ਇਸ ਕਰਕੇ ਜਿਹੜਾ ਇਹ ਡੋਪ ਟੈਸਟ ਜਿਹੜਾ ਹੈਗਾ, ਉਹ ਮੈਂਡੇਟ ਕੀਤਾ ਗਿਆ ਸੀਗਾ ਸਰਕਾਰਾਂ ਵੱਲੋਂ ਰਿਗਾਰਡਿੰਗ ਦਿਸ ਆਰਮਸ ਲਾਇਸੈਂਸ।
ਜੀ ਜੀ ਜੀ, ਇੱਕ ਚੰਗੀ ਪਹਿਲ ਆਪਾਂ ਮੰਨ ਸਕਦੇ ਹਾਂ ਕਿ ਜੇਕਰ ਹਥਿਆਰ, ਕਿਉਂਕਿ ਉਹ ਆਬਵੀਅਸ ਜਿਹੀ ਗੱਲ ਹੈ, ਜੇਕਰ ਹਥਿਆਰ ਦੀ ਗੱਲ ਹੁੰਦੀ ਹੈ ਤਾਂ ਉਹ ਮਾਰੂ ਹੀ ਹੋਏਗਾ, ਚਾਹੇ ਉਹ ਛੋਟਾ ਹੈ ਜਾਂ ਵੱਡਾ ਹੈ। ਜੇਕਰ ਉਸ ਨੂੰ ਚਲਾਉਣ ਵਾਲਾ ਹੋਸ਼ ਦੇ ਵਿੱਚ ਨਹੀਂ ਹੋਏਗਾ ਤਾਂ ਉਸ ਤੇ ਹੀ ਜਿਹੜਾ ਕਹਿ ਸਕਦੇ ਹਾਂ ਕਿ ਇਹਦੇ ਸਵਾਲ ਉੱਠਣਗੇ। ਤਾਂ ਇੱਥੇ ਇੱਕ ਸਵਾਲ ਹੈ, ਤੁਸੀਂ ਕਿਹਾ ਕਿ ਅਲਕੋਹਲ ਨੂੰ, ਸ਼ਰਾਬ ਨੂੰ ਇਹਦੇ ਵਿੱਚ ਜਿਹੜਾ ਹੈ ਉਹ ਐਡ ਨਹੀਂ ਕੀਤਾ ਗਿਆ ਇਸ ਸੂਚੀ ਦੇ ਵਿੱਚ। ਜੇਕਰ ਹੁਣ 55,000 3,65,000 ਲੋਕਾਂ ਦਾ ਟੈਸਟ ਹੋਇਆ ਪਿਛਲੇ 8 ਸਾਲਾਂ ਦੇ ਵਿੱਚ, ਤਾਂ 55,000 ਤੋਂ ਵੱਧ ਜਿਹੜੇ ਨੇ ਉਹ ਪੋਜ਼ਿਟਿਵ ਪਾਏ ਗਏ ਨੇ, ਜਿਹਦੇ ਵਿੱਚ ਤੁਸੀਂ ਕਿਹਾ ਕਿ ਨਾਰਕੋਟਿਕ ਜਿਹੜੇ ਨਸ਼ੇ ਨੇ ਉਹ ਸ਼ਾਮਲ ਕੀਤੇ ਗਏ ਨੇ। ਜੇਕਰ ਇਹਦੇ ਵਿੱਚ ਅਲਕੋਹਲ ਵੀ ਹੁੰਦੀ ਤਾਂ ਇਹ ਅੰਕੜਾ ਕਿੱਥੋਂ ਤੱਕ ਜਾ ਸਕਦਾ ਸੀ ਤੁਹਾਡੇ ਹਿਸਾਬ ਨਾਲ?
ਇਹ ਤੇ 100% ਹੋ ਸਕਦਾ ਸੀ, ਕਿਉਂਕਿ ਅਲਕੋਹਲ ਤਾਂ ਦੇਖੋ ਘਰ ਘਰ ਹਰ ਬੰਦਾ ਪੀਂਦਾ ਹੀ ਹੈ, ਭਾਵੇਂ ਉਹ ਥੋੜਾ ਪੀਏ ਭਾਵੇਂ ਜ਼ਿਆਦਾ ਪੀਏ।
ਜੀ, ਜੀ
ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਆਲਰੇਡੀ ਇੱਕ ਰਿਪੋਰਟ ਮੈਂ ਪੜ੍ਹ ਰਿਹਾ ਸੀਗਾ ਕਿ ਇਸ ਪੰਜਾਬ ਸਰਕਾਰ ਨੇ ਇੱਕ ਰਿਕੁਐਸਟ ਜਿਹੜੀ ਹੈ 2018 ਦੇ ਵਿੱਚ ਕੀਤੀ ਸੀਗੀ ਕਿ ਅਲਕੋਹਲ ਨੂੰ ਵੀ ਇਹਦੇ 'ਚ ਇਨਕਲੂਡ ਕੀਤਾ ਜਾਵੇ, ਪਰ ਉਹਦੀ ਮਾਤਰਾ ਜਿਹੜੀ ਹੈ ਤੁਸੀਂ ਨਹੀਂ ਭਾਂਪ ਸਕਦੇ ਕਿ ਕਿੰਨੀ ਅਲਕੋਹਲ ਬੰਦਾ ਪੀਂਦਾ, ਕਿੰਨੀ ਨਹੀਂ ਪੀਂਦਾ। ਤੁਹਾਨੂੰ ਪਤਾ ਹੀ ਹੈ ਕਿ ਐਵਰੀਥਿੰਗ ਕੁਝ ਵੀ ਐਕਸੈਸ ਦੇ ਵਿੱਚ ਹੋਵੇ ਉਹ ਤੇ ਹੁੰਦਾ ਤੇ ਬੈਡ ਹੀ ਹੈ। ਪਰ ਜਿਹੜੀ ਇਹਦੇ ਵਿੱਚ ਚੀਜ਼ ਮੇਰੀ ਵੀ ਇਹੀ ਗੁਜ਼ਾਰਿਸ਼ ਹੈਗੀ ਹੈ ਕਿ ਅਲਕੋਹਲ ਜਿਹੜੀ ਹੈਗੀ ਹੈ ਜ਼ਰੂਰ ਇਹਦੇ 'ਚ ਐਡ ਹੋਣੀ ਚਾਹੀਦੀ ਹੈ, ਕਿਉਂਕਿ ਅਲਕੋਹਲ ਦਾ ਸੇਵਨ ਸਭ ਤੋਂ ਜ਼ਿਆਦਾ ਹੁੰਦਾ ਤੇ ਸਭ ਤੋਂ ਜ਼ਿਆਦਾ ਦੁਨੀਆ ਜਿਹੜੀ ਹੈ ਅਲਕੋਹਲ ਦਾ ਸੇਵਨ ਅੱਜ ਕੱਲ੍ਹ ਕਰ ਰਹੀ ਹੈ।
ਜੀ
ਡਰੱਗਸ ਜਿਹੜਾ ਸਾਈਕੋਟ੍ਰੋਪਿਕ ਸਬਸਟੈਂਸਿਸ ਨੇ, ਉਹ ਫੇਰ ਵੀ ਥੋੜਾ ਜਿਹਾ ਮਾਤਰਾ ਅੰਕੜੇ ਤਾਂ ਤੁਸੀਂ ਦੱਸ ਰਹੇ ਹੋ ਕਿ ਇੰਨੇ ਘੱਟ ਆਏ ਨੇ, ਪਰ ਜੇ ਅਲਕੋਹਲ ਹੁੰਦੀ ਤੇ ਅੰਕੜੇ ਬਹੁਤ ਜ਼ਿਆਦਾ ਹੋ ਸਕਦੇ ਸੀ।
ਜੀ, ਅਲਕੋਹਲ ਇਸ ਲਈ ਵੀ ਕਹਿ ਸਕਦੇ ਹਾਂ ਕਿ ਜ਼ਰੂਰੀ ਸ਼ਾਮਲ ਕਰਨੀ ਹੈ ਕਿਉਂਕਿ ਵਿਆਹਾਂ ਸ਼ਾਦੀਆਂ ਤੇ ਤੁਸੀਂ ਕੀ ਗੱਲ ਕੀਤੀ ਕਿ ਕਲੱਬ ਦੇ ਵਿੱਚ ਪਿੱਛੇ ਜੇ ਇੱਕ ਖਬਰ ਸਾਹਮਣੇ ਆਈ ਸੀ, ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਲੋਕ ਨਸ਼ੇ ਦੇ ਜਦੋਂ ਸ਼ਰਾਬ ਪੀਂਦੇ ਨੇ, ਉਹ ਮਦਹੋਸ਼ ਹੋ ਕੇ ਜਿਹੜਾ ਹਵਾਈ ਫਾਇਰ ਕਰਦੇ ਨੇ, ਕਈ ਵਾਰ ਮਿਸ ਹੈਪਨਿੰਗ ਵੀ ਹੋ ਜਾਂਦੀ ਹੈ। ਤਾਂ ਇਸ ਲਈ ਜਿਹੜੀ ਸ਼ਾਇਦ ਮੈਨੂੰ ਲੱਗਦਾ ਹੈ ਕਿ ਅਲਕੋਹਲ ਨੂੰ ਵੀ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ।
ਬਿਲਕੁਲ ਜੀ, ਕਿਉਂਕਿ ਅਲਕੋਹਲ ਵੀ ਤਾਂ ਨਸ਼ਾ ਹੀ ਹੈ ਨਾ ਜੀ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਅਲਕੋਹਲ ਨੂੰ ਅੱਡ ਕਿਉਂ ਕੀਤਾ ਜਾਂਦਾ ਕਿਸੇ ਵੀ ਚੀਜ਼ ਤੋਂ।
ਜੀ
ਅਲਕੋਹਲ ਵੀ ਤਾਂ ਇੱਕ ਨਸ਼ਾ ਹੈਗਾ। ਜੇ ਆਪਾਂ NDPS ਦੇ ਅੰਦਰ ਇੰਨੀਆਂ ਕਾਰਵਾਈਆਂ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਅਲਕੋਹਲ ਦੀ ਵੀ ਮੇਰੇ ਖਿਆਲ ਨਾਲ ਇੱਕ ਮਾਤਰਾ ਸੈੱਟ ਹੋਣੀ ਚਾਹੀਦੀ ਹੈ ਕਿ ਇੰਨੇ ਇੰਨੇ ml ਜਾਂ ਇਸ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਸੇਵਨ ਕਰਨਾ, ਉਹ ਵੀ ਜਿਹੜਾ ਪਨਿਸ਼ੇਬਲ ਅਫੈਂਸ ਬਣਾਉਣਾ ਚਾਹੀਦਾ। ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਵਿਆਹਾਂ ਸ਼ਾਦੀਆਂ, ਜਿਵੇਂ ਤੁਸੀਂ ਗੱਲ ਕੀਤੀ, ਕਿਵੇਂ ਘਰਾਂ ਦੇ ਵਿੱਚ ਵੀ ਮੈਂ ਗੱਲ ਕਰਾਂ ਜਾਂ ਕਿਤੇ ਪਬਲਿਕ ਫੰਕਸ਼ਨਸ ਦੇ ਵਿੱਚ ਤੁਸੀਂ ਗੱਲ ਕਰੋ ਜਾਂ ਆਮ ਸੜਕਾਂ ਦੇ ਉੱਤੇ ਤੁਸੀਂ ਦੇਖੋ ਕਿ ਕਈ ਵਾਰੀ ਰਾਤ ਵੇਲੇ ਲੋਕੀ ਗੱਡੀਆਂ ਦੇ ਡਿੱਕੀਆਂ ਦੇ ਉੱਤੇ ਰੱਖ ਕੇ ਜਿਹੜਾ ਸ਼ਰਾਬ ਦਾ ਸੇਵਨ ਕਰਦੇ ਹੁੰਦੇ ਨੇ ਸੜਕਾਂ ਦੇ ਉੱਤੇ ਹੀ, ਕਿਉਂਕਿ ਐਕਸਾਈਜ਼ ਲਾਅ ਦੇ ਅੰਦਰ ਵੀ ਜਿਹੜਾ ਚੀਜ਼ ਹੈਗੀ ਹੈ ਇਹਦੀ ਮਨਾਹੀ ਹੈਗੀ ਹੈ, ਈਵਨ ਸਜ਼ਾ ਹੈਗੀ ਹੈ ਕਿ ਲੋਕਾਂ ਨੂੰ ਪਤਾ ਹੁੰਦਾ ਵੀ ਹੈ, ਪਰ ਫੇਰ ਵੀ ਜਿਹੜਾ ਲੋਕੀ ਜਿਹੜੇ ਨੇ ਸੇਵਨ ਕਰਦੇ ਨੇ।
ਜੀ
ਪਰ ਜੇ ਐਕਸੈਸ ਅਲਕੋਹਲ ਹੋ ਜਾਏ ਤੇ ਕਈ ਐਕਸੀਡੈਂਟ ਹੁੰਦੇ ਨੇ। ਤੁਸੀਂ ਪਿੱਛੇ ਦੇਖੋ ਇੰਨਾ ਵੱਡਾ ਐਕਸੀਡੈਂਟ ਹੋਇਆ ਮੁੱਲਾਪੁਰ ਸੜਕ ਦੇ ਉੱਤੇ, ਜਿਹੜਾ ਇੱਕ ਬੀਅਰ ਦੀਆਂ ਬੋਤਲਾਂ, ਜਿਹੜੀਆਂ ਸਾਰੀਆਂ ਸ਼ਰਾਬ ਦੀਆਂ ਬੋਤਲਾਂ, ਇੱਕ ਬੰਦਾ ਜਿਹੜਾ 62 ਸਾਲ ਦਾ ਬਜ਼ੁਰਗ ਸੀਗਾ, ਉਹ ਹਵਾ 'ਚ ਉੱਡ ਗਿਆ, ਉਹਦਾ ਸਿਰ ਵੀ ਉੱਡ ਗਿਆ, ਉਹਦੀ ਬਾਂਹ ਵੀ ਉੱਡ ਗਈ।
ਜੀ
ਤੇ ਪਰ ਉਹ ਵੇਖੋ ਕਿ ਉਹ ਇਹ 2-3 ਦਿਨ ਪਹਿਲੇ ਦਾ ਹੀ ਹਾਦਸਾ ਹੈਗਾ, ਕੋਈ ਜ਼ਿਆਦਾ ਨਹੀਂ ਪਿੱਛੇ ਹੈਗਾ। ਮੈਂ ਕੱਲ੍ਹ ਪਰਸੋਂ ਹੀ ਪੜ੍ਹ ਰਿਹਾ ਸੀ ਅਖਬਾਰ 'ਚ। ਉਹਦੇ ਵਿੱਚ ਜਿਹੜੇ ਦੇਖੋ ਤੁਸੀਂ ਈਵਨ ਮੌਕੇ ਤੇ ਕੰਪਰੋਮਾਈਜ਼ ਵੀ ਹੋ ਗਿਆ, ਪਰ ਉਹਦੇ ਵਿੱਚ ਵੀ ਇੱਕ ਜਿਹੜਾ ਕਲੂ ਹੈਗਾ ਸੀ, ਮੇਨ ਜਿਹੜਾ ਕਾਜ਼ ਕੀ ਸੀ, ਅਲਕੋਹਲ। ਉਹਦੇ ਵਿੱਚ ਜਿਹੜੀ ਅਖਬਾਰ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਗੱਡੀ ਦੇ ਅੰਦਰ ਦੀ ਫੋਟੋ ਵੀ ਵਿਖਾਈ ਸੀਗੀਆਂ ਕਿ ਸ਼ਰਾਬ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ ਪਈਆਂ। ਮਤਲਬ ਇਹ ਹੈਗਾ ਕਿ ਕੱਲਾ NDPS ਹੀ ਨਹੀਂ, ਸ਼ਰਾਬ ਵੀ ਇੱਕ ਬਹੁਤ ਵੱਡਾ ਜਿਹੜਾ ਕਾਜ਼ ਹੈਗਾ, ਜਿਹੜਾ ਕਿ ਮੇਜਰ ਐਕਸੀਡੈਂਟ ਤੇ ਮੇਜਰ ਜਿਹੜੇ ਨੇ ਹਾਦਸੇ, ਜਿਹੜੇ ਮੇਜਰ ਮਰਡਰਸ ਵੀ ਜਿਹੜੇ ਇਹਦੇ ਜਿਹੜਾ ਕਾਰਨ ਬਣਦਾ, ਤੇ ਇਹਨੂੰ ਇਨਕਲੂਡ ਕਰਨਾ ਚਾਹੀਦਾ।
ਜੀ ਜੀ। ਕੰਵਰ ਪੌਲ ਜੀ, ਆਪਾਂ ਲਗਾਤਾਰ ਚਰਚਾ ਜਾਰੀ ਰੱਖਦੇ ਹਾਂ। ਕੁਝ ਕਾਲਰ ਵੀ ਸਾਡੇ ਨਾਲ ਜਿਹੜੇ ਉਹ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਵੀ ਆਪਾਂ ਜਵਾਬ ਜਿਹੜਾ ਰੱਖਦੇ ਹਾਂ ਕਿ ਆਖਰ ਉਹ ਕੀ ਪੁੱਛਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਰਜਿੰਦਰ ਸਿੰਘ ਬੋਲ ਰਿਹਾ ਜੀ ਲੁਧਿਆਣੇ ਤੋਂ।
ਜੀ ਰਜਿੰਦਰ ਸਿੰਘ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਡੋਪ ਟੈਸਟ ਮੈਂ ਇਹੀ ਸੁਜੈਸ਼ਨ ਦੇਣਾ ਚਾਹੁੰਦਾ ਜੀ ਕਿ ਸ਼ਰਾਬ ਦਾ ਜ਼ਰੂਰ ਹੋਣਾ ਚਾਹੀਦਾ।
ਜੀ।
ਸ਼ਰਾਬ ਦਾ ਟੈਸਟ ਜ਼ਰੂਰੀ ਹੈ। ਬਾਕੀ ਨਸ਼ੇ ਹਾਲੇ ਕੀ ਖਾ ਕੇ ਬੰਦਾ ਆਪਣੀ ਸੈਂਸ ਨਹੀਂ ਖੋਂਦਾ, ਆਪਣੇ ਸੈਂਸ ਤੇ ਰਹਿੰਦਾ, ਤੇ ਸ਼ਰਾਬ ਦੇ ਨਸ਼ੇ ਵਾਲਾ ਬੰਦਾ ਜ਼ਰੂਰ ਗਲਤ ਕੰਮ ਕਰ ਸਕਦਾ ਜੀ।
ਜੀ ਰਜਿੰਦਰ
ਉਹ ਹੋਣਾ ਚਾਹੀਦਾ, ਇਹਦਾ ਰੇਟ ਥੋੜਾ ਸਹੀ ਹੋਣਾ ਚਾਹੀਦਾ ਨਾਲੇ ਟੈਸਟ ਦਾ ਜੀ, ਜਿਹੜਾ ਡੋਪ ਟੈਸਟ ਹੋ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਤੇ ਆਪਣਾ ਜਿਹੜਾ ਤੁਸੀਂ ਸਵਾਲ ਪੁੱਛਿਆ ਅਸੀਂ ਉਹ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਫੋਨ ਲਾਈਨ ਤੇ ਕੌਣ ਸਾਹਿਬ ਨੇ? ਲੱਗਦਾ ਕਿ ਸੰਪਰਕ ਉਹਨਾਂ ਦਾ ਟੁੱਟ ਚੁੱਕਿਆ। ਸੋ ਲਗਾਤਾਰ ਸਾਡੇ ਨਾਲ ਮਹਿਮਾਨ ਸਾਡੇ ਨਾਲ ਜੁੜੇ ਹੋਏ ਨੇ, ਐਡਵੋਕੇਟ ਕੰਵਰ ਪਾਉਲ ਨੇ। ਸੋ ਐਡਵੋਕੇਟ ਸਾਹਿਬ, ਜੇਕਰ ਇੱਥੇ ਜਿਵੇਂ ਕਿ ਇੱਕ ਕਾਲਰ ਨੇ ਵੀ ਕਿਹਾ ਕਿ ਜਿਹੜੇ ਦੂਜੇ ਨਸ਼ੇ ਨੇ ਉਹ ਉਹਦੇ ਨਾਲ ਜਿਹੜਾ ਹੈ ਖਾਸ ਤੌਰ ਤੇ ਜਿਹੜਾ ਬੰਦਾ ਉਹ ਆਪਣੀ ਸੈਂਸ ਨਹੀਂ ਗਵਾਉਂਦਾ। ਸ਼ਰਾਬ ਇੱਕ ਨਸ਼ਾ ਹੈ ਜਿਹੜੀ ਕਿ ਥੋੜੀ ਜ਼ਿਆਦਾ ਮਾਤਰਾ ਦੇ ਵਿੱਚ ਪੀ ਲੇ ਤਾਂ ਉਹ ਕਹਿ ਸਕਦੇ ਹਾਂ ਕਿ ਉਸ ਨੂੰ ਹੋਸ਼ ਨਹੀਂ ਹੁੰਦੀ ਕਿ ਕਰਨਾ ਕੀ ਹੈ। ਜੇਕਰ ਉਹਦੇ ਕੋਲ ਹਥਿਆਰ ਹੈ ਤਾਂ ਉਹ ਕਹਿ ਸਕਦੇ ਹਾਂ ਕਿ ਮਾਰੂ ਹੋ ਜਾਂਦਾ ਹੈ ਹੋਰ ਵੀ ਉਹ ਇਨਸਾਨ।
ਬਿਲਕੁਲ ਜੀ, ਕਿਉਂਕਿ ਦੇਖੋ ਨਸ਼ਾ ਤੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਉਹ ਤਾਂ ਬੁਰਾ ਹੀ ਹੈ, ਕਿਉਂਕਿ ਜ਼ਿਆਦਾਤਰ ਵਾਰਦਾਤਾਂ ਦਾ ਅਸਰ ਕੀ ਹੁੰਦਾ ਹੈ ਇਹਦਾ, ਇਹੀ ਜਿਹੜਾ ਕਾਜ਼ ਜਿਹੜਾ ਅਲਕੋਹਲ ਹੈ ਜਾਂ ਕੋਈ ਵੀ ਨਸ਼ਾ, ਤੁਸੀਂ ਦੇਖੋ ਕਿ ਜ਼ਿਆਦਾਤਰ ਮੋਟਰ ਐਕਸੀਡੈਂਟ ਹੁੰਦੇ ਨੇ, ਚਾਹੇ ਉਹ ਹਥਿਆਰ ਵੀ ਨਹੀਂ ਹੈ, ਚਲੋ ਹਥਿਆਰਾਂ ਦੀ ਤੇ ਗੱਲ ਹੈਗੀ, ਹਥਿਆਰ ਤੇ ਜੇ ਹੱਥ 'ਚ ਹੋਏਗਾ ਉਹ ਤੇ ਚੱਲ ਵੀ ਸਕਦਾ, ਕਦੀ ਵੀ ਚੱਲ ਸਕਦਾ, ਪਰ ਤੁਸੀਂ ਇਹ ਦੇਖੋ ਕਿ ਜਦੋਂ ਸ਼ਰਾਬ ਦਾ ਕੋਈ ਵੀ ਨਸ਼ਾ ਜਾਂ ਕੋਈ ਵੀ ਨਸ਼ਾ ਹੋਵੇ ਤੇ ਮੋਟਰ ਐਕਸੀਡੈਂਟਸ ਕਿੰਨੇ ਹੁੰਦੇ ਨੇ।
ਜੀ ਜੀ ਜੀ
ਇੱਕ ਜਿਹੜਾ ਆਪਣੇ ਮੋਹਾਲੀ ਨਹੀਂ ਮਾਨ ਹੈਗਾ, ਇੱਥੇ ਮਰਸੀਡੀਜ਼ ਜਿਹੜੀ ਇੱਕ ਚਾਹ ਦੀ ਦੁਕਾਨ 'ਚ ਜਿਹੜੀ ਵੜ ਗਈ ਸੀਗੀ, ਮਈ 2024 ਦੀ ਗੱਲ ਹੈ ਪਿਛਲੇ ਸਾਲ ਦੀ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕਿੰਨੇ ਚੰਡੀਗੜ੍ਹ 'ਚ ਹਾਦਸੇ ਹੋਏ, ਕਿੰਨੇ ਜ਼ੀਰਕਪੁਰ 'ਚ ਹਾਦਸੇ ਹੋਏ, ਕਿੰਨੇ ਕੌਪਸ ਮਰੇ ਸੀਗੇ। ਇੰਨੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਤੇ ਸ਼ਰਾਬ ਦੀਆਂ ਬੋਤਲਾਂ ਉਹਦੇ 'ਚ ਇੱਕ ਸਿੰਗਲ ਇੰਗਰੀਡੀਐਂਟ ਕਾਮਨ ਹਮੇਸ਼ਾ ਸ਼ਰਾਬ ਜਿਹੜੀ ਆ ਉਹ ਪਾਈ ਜਾਂਦੀ ਹੈ। ਤੇ ਇਹਦੇ ਕਰਕੇ ਜਿਹੜੀ ਆਪਾਂ ਇੱਕ PIL ਵੀ ਜਿਹੜੀ ਆ ਇਨੀਸ਼ੀਏਟ ਕੀਤੀ ਹੋਈ ਹੈ ਕਿ ਇਹ ਜਿਹੜੀ ਡਰੰਕਨ ਡਰਾਈਵਿੰਗ ਤੇ ਜਿਹੜੀ ਸਪੀਡਿੰਗ ਡਰਾਈਵਿੰਗ ਜਿਹੜੀ ਹੈਗੀ ਹੈ, ਇਹ ਅਲਕੋਹਲ ਇਹਦਾ ਬਹੁਤ ਵੱਡਾ ਕਾਰਨ ਹੈ ਤੇ ਇਹਨੂੰ ਜਿਹੜਾ ਹੈਗਾ ਕਿ ਇਹਨੂੰ ਨਕੇਲ ਕੱਸਣੀ ਚਾਹੀਦੀ ਹੈ, ਪ੍ਰੋਪਰ ਜਿਹੜਾ ਇਹਦੇ 'ਚ ਪਰਚੇ ਦਰਜ ਹੋਣੇ ਚਾਹੀਦੇ ਤੇ ਪ੍ਰੋਪਰ ਜੁਰਮਾਨੇ ਜਿਹੜੇ ਨੇ ਪੈਣੇ ਚਾਹੀਦੇ ਨੇ।
ਜੀ ਜੀ
ਹੁਣ ਜਿਹੜੀ ਇੱਥੇ ਮੈਂ ਤੁਹਾਨੂੰ ਗੱਲ ਦੱਸਾਂਗਾ ਕਿ ਡੋਪ ਟੈਸਟ ਦੀ, ਡੋਪ ਟੈਸਟ ਇਕੱਲਾ ਉਹਨਾਂ ਦਾ ਹੀ ਨਹੀਂ, ਮੇਰੇ ਹਿਸਾਬ ਨਾਲ ਸਾਰੀ ਜਨਤਾ ਦਾ ਹੀ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਡਰੱਗ ਜਿਹੜੀ ਹੈਗੀ ਇੱਕ ਮਿਨੇਸ ਹੈ, ਇਹ ਜਿਹੜੀ ਹੈ ਖਤਮ ਸਰਕਾਰ ਚਲੋ ਲੱਗੀ ਤੇ ਹੋਈ ਹੈ, ਆਪਣੇ ਕੰਮ ਕਰਨ ਲੱਗੀ ਹੈ, ਚਲੋ ਕਿਸੇ ਨੇ ਆਪਣੀ ਪ੍ਰਥਾ ਤੇ ਚਲਾਈ ਹੈਗੀ, ਪਰ ਫਿਰ ਵੀ ਇਹਦੇ 'ਚ ਕਹਿਣਾ ਕਿ ਡੋਪ ਟੈਸਟ ਜਿਹੜਾ ਹਰ ਬੰਦੇ ਦਾ ਹੋਣਾ ਚਾਹੀਦਾ, ਤੁਹਾਨੂੰ ਪਤਾ ਤੇ ਲੱਗੇ ਕਿੰਨੀ ਜਨਤਾ ਜਿਹੜੀ ਹੈ ਨਸ਼ੇ ਕਰਦੀ ਹੈ ਤੇ ਕਿੰਨੀ ਜਨਤਾ ਜਿਹੜੀ ਹੈ ਨਹੀਂ ਕਰਦੀ। ਇਹ ਅੰਕੜੇ ਵੀ ਨਾਲ ਜਿਹੜੇ ਨੇ ਆਉਣੇ ਚਾਹੀਦੇ ਨੇ।
ਜੀ ਜੀ। ਡੋਪ ਟੈਸਟ ਤਾਂ ਮੇਰੇ ਹਿਸਾਬ ਦੇ ਨਾਲ ਆਰਮਸ ਲਾਇਸੈਂਸ ਦਾ ਨਹੀਂ, ਡਰਾਈਵਿੰਗ ਲਾਇਸੈਂਸ ਦਾ ਵੀ ਜਿਹੜਾ ਹੈ ਉਹਦਾ ਵੀ ਹੋਣਾ ਚਾਹੀਦਾ, ਉਦੋਂ ਵੀ ਹੋਣਾ ਚਾਹੀਦਾ, ਕਿਉਂਕਿ ਉਹ ਵੀ ਚੱਲਦੇ ਫਿਰਦੇ ਹਥਿਆਰ ਬਣ ਜਾਂਦੇ ਨੇ ਜੇਕਰ ਕੋਈ ਕਹਿ ਸਕਦੇ ਹਾਂ ਕਿ ਬੇਹੋਸ਼ ਬੰਦਾ ਜੇਕਰ ਕੋਈ ਗੱਡੀ ਚਲਾਉਂਦਾ ਹੈ ਨਸ਼ੇ ਦੇ ਵਿੱਚ।
ਯੈਸ, ਯੈਸ।
ਆਪਾਂ ਲਗਾਤਾਰ ਚਰਚਾ ਜਾਰੀ ਰੱਖਾਂਗੇ, ਬਾਕੀ ਨਸ਼ਿਆਂ ਦੀ ਵੀ ਗੱਲ ਕਰਾਂਗੇ ਕਿ ਆਖਰ ਕਿਉਂਕਿ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਹਾਂ, ਪਰ ਇਹ ਲੋਕ ਪਿਛਲੇ 8 ਸਾਲਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਸਿਰਫ ਥੋੜੀ ਜਿਹੀ ਮਾਤਰਾ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਐਪਲੀਕੇਸ਼ਨ ਜਿਹੜੀਆਂ ਦਾਇਰ ਕੀਤੀਆਂ ਗਈਆਂ ਉਹਨਾਂ ਦੇ ਵਿੱਚ 55,000 ਜਿਹੜੇ ਨੇ ਉਹ ਨਸ਼ੇ ਦੇ ਆਦੀ ਪਾਏ ਗਏ ਨੇ। ਫਿਲਹਾਲ ਸਾਡੇ ਨਾਲ ਕੁਝ ਹੋਰ ਕਾਲਰ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਫਿਰੋਜ਼ਪੁਰ ਤੋਂ ਪ੍ਰੀਤੀ ਬੋਲ ਰਹੀ ਹਾਂ।
ਜੀ ਸਵਾਗਤ ਜੀ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹਾਂਜੀ ਹਾਂਜੀ
ਜੀ, ਮੈਂ ਇੰਨਾ ਕਹਿਣਾ ਚਾਹਾਂਗੀ, ਬਹੁਤ ਅੱਛਾ ਇੱਕ ਸਟੈਪ ਲੈ ਰਹੀ ਹੈ ਸਰਕਾਰ ਕਿ ਡੋਪ ਟੈਸਟ ਕਰਾ ਰਹੀ ਹੈ, ਪਰ ਮੈਨੂੰ ਲੱਗਦਾ ਇਲੀਗਲ ਹਥਿਆਰਾਂ ਬਾਰੇ ਵੀ ਸਰਕਾਰ ਨੂੰ ਕੋਈ ਲੈਣਾ ਚਾਹੀਦਾ। ਚਲੋ ਇਹ ਤਾਂ ਲੀਗਲ ਹੈ, ਇੱਕ ਲੀਗਲ ਹੈ ਤਾਂ 10 ਇਲੀਗਲ ਹੈ, ਆਪਾਂ ਵੀ ਸਮਝਦੇ ਹਾਂ।
ਜੀ
ਔਰ ਰਹੀ ਨਸ਼ਿਆਂ ਦੀ ਗੱਲ, ਤਾਂ ਡੋਪ ਟੈਸਟ ਦੀ ਵੀ ਆਪਾਂ ਨਹੀਂ ਕਹਿ ਸਕਦੇ ਗਰੰਟੀ। ਇੰਡੀਆ 'ਚ ਤਾਂ ਪੈਸੇ ਦੇ ਲਓ ਤਾਂ ਨੈਗੇਟਿਵ ਪੋਜ਼ੀਟਿਵ ਸਭ ਕੁਝ ਹੋ ਜਾਂਦਾ, ਜਿਹਦੇ ਕੋਲ ਤਾਕਤ ਹੋਏਗੀ ਉਹ ਨੈਗੇਟਿਵ ਕਰਾ ਲਏਗਾ।
ਔਰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਡੋਪ ਟੈਸਟ ਦੇ ਬਾਰੇ ਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਹਥਿਆਰਾਂ ਦਾ ਲਾਇਸੈਂਸ ਜ਼ਰੂਰੀ ਨਹੀਂ ਮੇਲਸ ਲੈਣ, ਜੇ ਫੀਮੇਲਸ ਲੈਣ ਉਹਨਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ ਆ, ਕਿਉਂਕਿ ਅੱਜ ਦੀ ਡੇਟ 'ਚ ਕਹਿਣਾ ਕਿ ਮੇਲ ਸਿਰਫ ਨਸ਼ਾ ਕਰਦੇ, ਉਦੋਂ ਜ਼ਿਆਦਾ ਜਨਾਨੀਆਂ ਕਰ ਰਹੀਆਂ। ਇੱਕ ਫੀਮੇਲ ਹੋਣ ਦੇ ਨਾਤੇ ਮੈਂ ਕਹਿ ਰਹੀ ਹਾਂ, ਤਾਂ ਸਾਰਿਆਂ ਲਈ ਇਕੁਐਲਿਟੀ ਹੋਣੀ ਚਾਹੀਦੀ ਹੈ, ਸਾਰਿਆਂ ਲਈ ਇੱਕੋ ਜਿਹੀ ਮਤਲਬ ਰੂਲ ਪਾਸ ਹੋਣਾ ਚਾਹੀਦਾ।
ਜੀ, Equality ਹੋਣੀ ਚਾਹੀਦੀ ਹੈ, ਰਿਸਪੌਂਸਿਬਿਲਟੀ ਵੀ ਇਕੁਅਲ ਹੋਣੀ ਚਾਹੀਦੀ ਹੈ।
Thank you.
ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਲਾ ਪਟਿਆਲਾ ਤੋਂ ਬੋਲਦਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਰਕਾਰ ਕਹਿ ਰਹੀ ਹੈ ਡੋਪ ਟੈਸਟ ਕਰਾਓ, ਪਹਿਲਾਂ ਮੰਤਰੀਆਂ ਕੇ ਟੈਸਟ ਤਾਂ ਕਰਵਾ ਲਓ। ਸਾਰੇ ਮੰਤਰੀ ਔਰ ਐਮਐਲਏ ਸਾਰੇ ਹੀ ਨਸ਼ਾ ਕਰਦੇ ਆ, ਇਹਨਾਂ ਦਾ ਕਿਉਂ ਨਹੀਂ ਹੁੰਦਾ? ਆਮ ਪਬਲਿਕ ਦਾ ਤੁਸੀਂ ਟੈਸਟ ਕਰੀ ਜਾ ਰਹੇ। ਜੇ ਡੋਪ ਟੈਸਟ ਹੁੰਦਾ ਵੀ ਹੈ, ਲੈਬੋਰਟਰੀ ਇਹਨਾਂ ਦੀ ਆਪਣੀ ਹੈ, ਉੱਥੇ ਮੋਹਰਾਂ ਤੱਕ ਇਹ ਆਪਣੇ ਬੰਦੇ ਤੋਂ ਮੋਹਰਾਂ ਲਵਾ ਲੈਂਦੇ ਆ, ਨੈਗੇਟਿਵ ਹੋ ਜਾਂਦਾ, ਤਾਂ ਦੂਜਾ ਜਿਹੜਾ ਬੰਦਾ ਨਹੀਂ ਲਗਾਉਂਦਾ ਮੋਹਰ, ਉਹਦੀ ਟ੍ਰਾਂਸਫਰ ਕਰ ਦਿੰਦੇ ਆ। ਪਿੱਛੇ ਵਿਜੇ ਸਿੰਗਲਾ ਦੀ ਆਵਾਜ਼ ਦੇ ਵਿੱਚ ਇਹੀ ਹੋਇਆ। ਕਿਉਂ ਨਹੀਂ, ਕਿਉਂ ਜਦ ਵਿਤਕਰਾ ਕਿਉਂ ਇਹ ਫਿਰ ਕਹਿੰਦੇ ਸਾਡੀ ਸਰਕਾਰ ਕਹਿ ਦਿੰਦੇ ਦਿੱਲੀ ਵਾਲੇ ਸਾਡੇ ਨਾਲ ਵਿਤਕਰਾ ਕਰ ਰਹੇ ਰਾਸ਼ਨ ਦੇ ਪਿੱਛੇ। ਇਹਨਾਂ ਨੇ ਪੰਜਾਬ ਨੇ ਆਪਣਾ ਰਾਸ਼ਨ ਤਾਂ ਬੰਦ ਕਰ ਦਿਆ। ਜੇ ਦਿੱਲੀ ਗਵਰਨਮੈਂਟ ਰਾਸ਼ਨ ਦੇ ਰਹੀ ਹੈ, ਮੋਦੀ ਸਾਹਿਬ ਉਹਨਾਂ ਨੇ ਬੰਦ ਵੀ ਕਰਨਾ, ਖੋਲ੍ਹਣਾ, ਉਹ ਇਹਨਾਂ ਤੋਂ ਤਾਂ ਨਹੀਂ ਕੁਛ ਲੈ ਰਹੇ। ਨਸ਼ੇ ਕੇ ਉੱਪਰ ਤਾਂ ਪਹਿਲਾਂ ਆਪਣੇ ਸਾਡੇ ਸੀਐਮ ਸਾਹਿਬ ਦਾ ਕਹਿਣਾ ਡੋਪ ਟੈਸਟ ਹੋਣਾ ਚਾਹੀਦਾ।
ਜੀ, ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਾਲਾ ਰਾਮ ਬੋਲ ਰਿਹਾ ਜੀ ਪਾਤੜਾਂ ਤੋਂ।
ਹਾਂਜੀ,
ਬੇਨਤੀ ਹੈ ਵੀ ਇਹ ਜਿਵੇਂ ਕਾਲਰ ਨੇ ਵੀ ਆਖਿਆ ਨਾ ਵੀ ਡੋਪ ਟੈਸਟ ਵਾਸਤੇ ਕੱਲੀ ਪਬਲਿਕ ਨਹੀਂ, ਡੋਪ ਟੈਸਟ ਵਾਸਤੇ ਸਾਰੀ ਮਤਲਬ ਜਿੰਨੇ ਵੀ ਲੋਕ ਹੈਗੇ ਨੇ, ਜਿੰਨਾ ਸਮਾਜ ਹੈ ਜਿਹੜਾ ਲਾਇਸੈਂਸ ਨਿਊਜ਼ ਕਰਦਾ ਜਾਂ ਡਰਾਈਵਰੀ ਲਾਇਸੈਂਸ ਹੈ, ਕੁਛ ਵੀ ਹੈ, ਜੇ ਸਿਹਤ ਜ਼ਰੂਰੀ ਹੈ, ਜਿਵੇਂ ਕਹਿੰਦੇ ਆ ਵੀ ਤੇ ਸਾਰਾ ਕੁਝ ਜ਼ਰੂਰੀ ਹੈ, ਹੈ ਜੀ। ਤੇ ਕੁਛ ਲੋਕਾਂ ਦੇ ਟੈਸਟ ਹੋ ਜਾਂਦੇ ਨੇ, ਕੁਛ ਲੋਕਾਂ ਦੇ ਲਾਇਸੈਂਸ ਕੈਂਸਲ ਹੋ ਜਾਂਦੇ ਨੇ ਡਰਾਈਵਰੀ। ਜਿਹੜੀ ਸ਼ਰਾਬ ਦੀ ਗੱਲ ਕਰਦੇ ਹੋ, ਸ਼ਰਾਬ ਤਾਂ ਮਨਜ਼ੂਰ ਸ਼ੁਦਾ ਲੋਕਾਂ ਸਰਕਾਰ ਨੇ ਮਨਜ਼ੂਰ ਸ਼ੁਦਾ ਕਰਤੀ ਪੀਣ ਵਾਸਤੇ, ਹੋਰ ਨਸ਼ਾ ਮਨਜ਼ੂਰ ਸ਼ੁਦਾ ਕੋਈ ਨਹੀਂ ਹੈਗਾ।
ਜੀ
ਜਿਹ 'ਚ ਮਨਜ਼ੂਰ ਸ਼ੁਦਾ ਦੇ ਨੁਕਸਾਨ ਉਹ 'ਚ ਹੁੰਦਾ, ਜਾਂ ਪੈਲਸਾਂ ਚ ਲਾ ਲਓ, ਜਾਂ ਡਰਾਈਵਰੀ ਚ ਲਾ ਲਓ, ਜਾਂ ਅਣਗਹਿਲੀ ਚ ਲਾ ਲਓ, ਆਪਣੇ ਆਪ ਐਕਸੀਡੈਂਟ 90% ਕਹਿੰਦੇ ਨੇ ਵੀ ਨਸ਼ੇ ਦੇ ਹਿਸਾਬ ਨਾਲ ਐਕਸੀਡੈਂਟ ਹੋ ਗਿਆ ਜੀ, ਇੰਨੇ ਮਰ ਗਏ ਜੀ, ਇੰਨੇ ਇਹ ਮਰ ਗਏ।
ਜੀ
ਕਹਿਣ ਦਾ ਭਾਵ ਹੈ ਵੀ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ ਤੇ ਉਹਦਾ ਵੀ ਕੋਈ ਚਾਹੇ ਜੋ ਮਰਜ਼ੀ ਕਹੀ ਜਾਣ ਸਰਕਾਰਾਂ, ਮੈਂ ਨਹੀਂ ਕਹਿੰਦਾ ਵੀ ਕਿਹੜੀ ਸਰਕਾਰ, ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਉਹਦਾ ਕੋਈ ਵੀ ਹਲੇ ਤੱਕ ਪਿੰਡਾਂ 'ਚ ਮੈਂ ਨਹੀਂ ਕਹਿੰਦਾ ਵੀ ਕਿੰਨੇ ਕੁ ਲੋਕ ਭਰਤੀ ਕਰਤੇ ਨਸ਼ਾ ਛਡਾਉਣ ਵਾਸਤੇ, ਕਿੰਨੇ ਕੁ ਲੋਕ ਸੜਕਾਂ ਦੇ ਪੈਰ ਪਿੱਟ ਰਹੇ ਨੇ ਵੀ ਮੈਨੂੰ ਨਸ਼ਾ ਨਹੀਂ ਮਿਲਦਾ, ਕਿੰਨੇ ਕੁ ਲੋਕ ਕਦੇ ਮੈਂ ਨਹੀਂ ਕਹਿੰਦਾ ਵੀ ਉਹ 'ਚ ਕੋਈ 70% ਜਾਂ 80% ਨਸ਼ੇ ਦਾ ਉਹ ਹੋਇਆ ਹੋਊਗਾ ਕੋਈ ਬੰਦ ਕਰਨ ਵਾਸਤੇ। ਤਾਂ ਕਰਕੇ ਆ ਵੀ ਇਹ ਨਸ਼ਾ ਜਿਹੜਾ ਐਡੀ ਅਲਾਮਤ ਹੈ, ਐਡੀ ਅਲਾਮਤ ਹੈ, ਕਰਪਸ਼ਨ ਨਾਲ ਨਸ਼ਾ ਹਿੰਦੁਸਤਾਨ 'ਚ ਕੋਈ ਸਰਕਾਰ ਬੰਦ ਨਹੀਂ ਕਰ ਸਕਦੀ।
ਜੀ ਜੀ ਜੀ, ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ।
ਜੇ ਗੁਰੂ
ਲਗਾਤਾਰ ਸਾਡੇ ਨਾਲ ਮਹਿਮਾਨ ਵੀ ਜੁੜੇ ਹੋਏ ਨੇ। ਸੋ ਐਡਵੋਕੇਟ ਕੰਵਰ ਪਾਹੁਲ ਜੀ, ਜਿਵੇਂ ਕਿ ਇੱਕ ਸਾਡੇ ਨਾਲ ਵੂਮਨ ਕਾਲਰ ਵੀ ਜੁੜੇ, ਉਹਨਾਂ ਨੇ ਵੀ ਸਵਾਲ ਕਿਹਾ ਹੈ ਕਿ ਇਕੁਐਲਿਟੀ ਹੋਣੀ ਚਾਹੀਦੀ ਹੈ। ਜੇਕਰ ਵੂਮਨ ਕੋਈ ਫੀਮੇਲ ਕੋਈ ਲਾਇਸੈਂਸ ਬਣਾਉਣਾ ਚਾਹੁੰਦੀ ਹੈ ਆਰਮਸ ਦਾ, ਤਾਂ ਉਹਦਾ ਵੀ ਜਿਹੜਾ ਡੋਪ ਟੈਸਟ ਹੋਣਾ ਚਾਹੀਦਾ ਹੈ। ਇਕੁਐਲਿਟੀ ਦੀ ਗੱਲ ਕੀਤੀ। ਉੱਥੇ ਹੀ ਆਪਾਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ, ਉਹਨੂੰ ਲੈ ਕੇ ਵੀ ਕਈ ਲੋਕ ਸਵਾਲ ਕਰ ਰਹੇ ਨੇ। ਪਰ ਠੀਕ ਹੈ, ਪਿਛਲੇ 8 ਸਾਲਾਂ ਦਾ ਡੇਟਾ ਆਰਟੀਆਈ ਦੇ ਰਾਹੀਂ ਸਾਹਮਣੇ ਆਇਆ ਹੈ, ਤਾਂ ਹੋਪ ਕੀ ਹੋ ਸਕਦਾ ਕਿ ਇਸ ਵਾਰ ਥੋੜਾ ਘਟ ਗਿਆ ਹੋਵੇ, ਪਰ ਕਿਤੇ ਨਾ ਕਿਤੇ ਇਹ ਡੇਟਾ ਜਿਹੜਾ ਇਹ ਸਰਕਾਰਾਂ ਨੂੰ ਵੀ ਜਿਹੜਾ ਹੈ ਉਹ ਸ਼ੀਸ਼ਾ ਦਿਖਾਉਂਦਾ ਹੈ।
ਨਹੀਂ, ਬਿਲਕੁਲ ਜੀ, ਗੱਲ ਤੇ ਉਹੀ ਹੈ, ਅੰਕੜੇ ਤੇ ਮੈਂ ਤੇ ਉਹੀ ਤਾਂ ਗੱਲ ਕਹਿ ਰਿਹਾ ਕਿ ਅੰਕੜੇ ਤੇ ਦੇਖੋ ਸਾਹਮਣੇ ਆਉਂਦੇ ਹੀ ਨੇ।
ਜੀ।
ਹੁਣ ਇੱਥੇ ਡਿਊਟੀ ਜਿਹੜੀ ਹੈਗੀ ਹੈ, ਹੁਣ ਆਪਾਂ ਜੇ ਸੋਚੀਏ ਕਿ ਇਕੱਲੀ ਸਰਕਾਰ ਹੈ ਤੇ ਸਰਕਾਰ ਹੀ ਸਭ ਕੁਝ ਕਰਦੇ ਆ, ਸਰਕਾਰ ਹੀ ਸਭ ਕੁਝ ਕਰਦੇ, ਮੈਨੂੰ ਲੱਗਦਾ ਕਿ ਸੁਸਾਇਟੀ ਦਾ ਰੋਲ ਵੀ ਜਿਹੜਾ ਸਰਕਾਰ ਦੇ ਨਾਲ ਨਾਲ ਰਵੇ ਤੇ ਫੇਰ ਜਿਹੜਾ ਕੋਈ ਆਪਾਂ ਚੀਜ਼ ਨੂੰ, ਕਿਸੇ ਵੀ ਸਿਸਟਮ ਨੂੰ ਸੁਧਾਰ ਸਕਦੇ ਹਾਂ। ਹੁਣ ਤੁਸੀਂ ਇੱਕ ਚੀਜ਼ ਦੇਖੋ, ਹੁਣ ਡਰੰਕਨ ਡਰਾਈਵਿੰਗ ਬੈਨ ਹੈਗੀ ਹੈ ਨਾ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਬੈਨ ਹੈ, ਪਰ ਸਰਕਾਰ ਥੋੜ੍ਹਾ ਨਾ ਕਹਿੰਦੀ ਹੈ ਕਿ ਤੁਸੀਂ ਸ਼ਰਾਬ ਪੀ ਕੇ ਗੱਡੀ ਚਲਾਓ, ਤੇ ਪਰ ਲੋਕੀ ਫੇਰ ਵੀ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਨੇ।
ਜੀ
ਜਿਸ ਤਰ੍ਹਾਂ ਮੈਂ ਤੁਹਾਨੂੰ ਪਿੱਛੇ ਹਾਦਸਾ ਦੱਸਿਆ ਹੁਣੇ 2 ਦਿਨ ਪਹਿਲੇ ਦਾ, ਉਹ ਵੇਖੋ ਕਿੰਨਾ ਮੇਜਰ ਹਾਦਸਾ ਸੀਗਾ ਕਿ 62 ਸਾਲ ਦਾ ਬਜ਼ੁਰਗ, ਉਹਦਾ ਸਿਰ ਵੀ ਅਲੱਗ ਹੋ ਗਿਆ ਬੋਡੀ ਤੋਂ ਤੇ ਇੱਕ ਬਾਂਹ ਵੀ ਅਲੱਗ ਹੋ ਗਈ, ਤੇ ਕਿੰਨੀ ਸਪੀਡ ਹੋਏਗੀ ਗੱਡੀ ਦੀ ਤੇ ਕਿੰਨੀ ਨਸ਼ੇ ਦੀ ਜਿਹੜੀ ਉਹਦੇ ਵਿੱਚ ਮਾਤਰਾ ਜਿਹੜੀ ਪਾਈ ਗਈ ਹੋਏਗੀ ਕਿ ਦੇਖੋ ਕਿੰਨਾ ਵੱਡਾ ਐਕਸੀਡੈਂਟ ਹੋਇਆ। ਤੇ ਜੇ ਸਾਡੀ ਸੁਸਾਇਟੀ ਵੀ ਜਿਹੜਾ ਇਹਦੇ ਵਿੱਚ ਜੇ ਨਹੀਂ ਸਾਥ ਦੇਵੇਗੀ, ਕਿਉਂਕਿ ਆਮ ਆਪਾਂ 2, 3, 4 ਬੇਸਿਕ ਚੀਜ਼ਾਂ ਨੇ, ਇੱਕ ਜਿਹੜਾ ਰੋਂਗ ਵੇ ਜਿਹੜਾ ਬੰਦੇ ਆਉਂਦੇ ਨੇ, ਉਲਟੇ ਆਉਂਦੇ ਨੇ ਸੜਕਾਂ ਦੇ ਉੱਤੇ, ਜਾਂ ਓਵਰ ਸਪੀਡਿੰਗ ਹੁੰਦੀ ਹੈ ਜਾਂ ਡਰੰਕਨ ਡਰਾਈਵਿੰਗ ਹੁੰਦੀ ਹੈ।
ਜੀ
ਤੇ ਇਹ ਦੇਖੋ, ਇਹ ਤਿੰਨੋਂ ਚੀਜ਼ਾਂ ਹੁਣ ਜੁਰਮ ਨੇ, ਇਹਦੇ ਤੇ ਪਰਚਾ ਹੈਗਾ, ਇਹ ਲੋਕਾਂ ਨੂੰ ਮੇਰੇ ਖਿਆਲ ਨਾਲ ਪਤਾ ਹੀ ਨਹੀਂ। ਇਹ ਚੀਜ਼ਾਂ ਤੇ ਵੀ FIR ਦਰਜ ਹੁੰਦੀ ਹੈ, ਪਰ ਲੋਕੀ ਇਹਦੇ ਵਿੱਚ ਜਿਹੜੇ ਹੈਗੇ ਨੇ ਫੇਰ ਵੀ ਉਹੀ ਕੰਮ ਕਰਕੇ ਵੇਖਦੇ ਨੇ, ਪੁਲਿਸ ਵਾਲਾ ਨਹੀਂ ਹੈਗਾ ਤੇ ਚਲੋ ਜੀ ਅਸੀਂ ਕਰ ਲੈਂਦੇ ਹਾਂ। ਕ੍ਰੋਸਿੰਗ ਰੈੱਡ ਲਾਈਟ ਕਿੰਨੀਆਂ ਕ੍ਰੋਸਿੰਗ ਹੁੰਦੀਆਂ ਨੇ, ਪਿੱਛੇ ਮੈਂ ਖਬਰ ਪੜ੍ਹ ਰਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਮੇਜਰ ਚਲਾਨ ਜਿਹੜੇ ਨੇ ਰੈੱਡ ਲਾਈਟ ਕ੍ਰੋਸਿੰਗ ਦੇ ਹੁੰਦੇ ਨੇ। ਮੈਂ ਸਿਰਫ ਇੱਥੇ ਇਹੀ ਕਹਿਣਾ ਚਾਹੁੰਦਾ ਸਾਰੇ ਤੱਥਾਂ ਦੇ ਆਧਾਰ ਦੇ ਉੱਤੇ ਕਿ ਸਰਕਾਰਾਂ ਆਪਣੀਆਂ ਕੰਮ ਕਰ ਰਹੇ ਨੇ, ਉਹ ਵੀ ਠੀਕ ਹੈ ਜਿੰਨਾ ਕੁ ਉਹ ਕਰ ਸਕਦੇ ਨੇ, ਪਰ ਜਿੱਥੇ ਸੁਸਾਇਟੀ ਦੀ ਗੱਲ ਹੈ, ਹੁਣ ਜਿੱਥੇ ਨਸ਼ਾ ਕਰਨਾ ਹੈ ਜਾਂ ਨਹੀਂ ਕਰਨਾ, ਉਹ ਵੀ ਦੇਖੋ ਸਰਕਾਰ ਨੇ ਤੇ ਮੁਹਿੰਮਾਂ ਚਲਾਉਣੀਆਂ, ਪਰ ਸਾਨੂੰ ਵੀ ਸੋਚਣਾ ਚਾਹੀਦਾ ਕਿ ਨਸ਼ਾ ਸਾਡੇ ਵਾਸਤੇ ਚੰਗਾ ਹੈ ਕਿ ਮਾੜਾ ਹੈ, ਠੀਕ ਹੈ ਕਿ ਨਹੀਂ। ਜੇ ਆਪਾਂ ਡਰੰਕਨ ਡਰਾਈਵਿੰਗ, ਜੇ ਸੁਸਾਇਟੀ ਸਮਝੇਗੀ ਕਿ ਮੈਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਤਾਂ ਮੈਨੂੰ ਲੱਗਦਾ 90% ਸੁਸਾਇਟੀ ਵੀ ਸੁਧਰੇਗੀ। ਪਰ ਇੱਥੇ ਇੱਕ ਇਹ ਦਿੱਕਤ ਹੈਗੀ ਹੈ ਕਿ ਜ਼ਿਆਦਾਤਰ ਬੰਦੇ ਜਿਹੜੇ ਨੇ ਉਹ ਸੁਧਰਨਾ ਹੀ ਨਹੀਂ ਚਾਹੁੰਦੇ। ਤੇ ਇਹ ਜਿਹੜੇ ਰੂਲਸ ਜਿਹੜੇ ਬਣਾਏ ਗਏ ਨੇ, ਡੋਪ ਟੈਸਟ ਦੇ ਬਣਾਏ ਗਏ ਨੇ, ਇਹ ਜਿਹੜੇ ਐਸੇ ਕਰਕੇ ਹੀ ਬਣਾਏ ਗਏ ਨੇ ਤਾਂ ਕਿ ਜਿਹੜਾ ਹਥਿਆਰ ਦਾ ਮਿਸਯੂਜ਼ ਨਾ ਹੋਵੇ।
ਜੀ।
ਪਹਿਲੀ ਗੱਲ ਤਾਂ ਇਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕੋਈ ਕ੍ਰਾਈਮ ਨਾ ਵਧੇ, ਕੋਈ ਐਕਸੀਡੈਂਟ ਨਾ ਹੋਏ। ਪਰ ਜੇ ਇਹ ਅੰਕੜੇ ਆਏ ਨੇ ਤੇ ਮੈਨੂੰ ਲੱਗਦਾ ਕਿ ਜੇ ਅਲਕੋਹਲ ਇਹਦੇ ਵਿੱਚ ਜੇ ਐਡ ਹੋ ਜੇ ਤੇ ਇਹ ਅੰਕੜੇ ਵਧਣਗੇ, ਤੇ ਸਰਕਾਰ ਨੂੰ ਜਿਹੜੀ ਹੈਗੀ ਹੈ ਇਹਦੀ ਅਵੇਅਰਨੈਸ ਵੀ ਜਿਹੜੀ ਹੈ ਜਗਾਉਣੀ ਚਾਹੀਦੀ ਹੈ ਤੇ ਥੋੜ੍ਹੀ ਜਿਹੀ ਨਕੇਲ ਵੀ ਕੱਸਣੀ ਚਾਹੀਦੀ ਹੈ ਚੀਜ਼ਾਂ ਦੇ ਉੱਤੇ ਸਖਤੀ ਦੇ ਨਾਲ, ਕਿਉਂਕਿ ਜੇ ਸਖਤੀ ਨਹੀਂ ਹੋਏਗੀ ਤੇ ਕੋਈ ਸੁਧਰੇਗਾ ਨਹੀਂ, ਤੇ ਜੇ ਕੋਈ ਸੁਧਰੇਗਾ ਨਹੀਂ ਤੇ ਇਹ ਅੰਕੜੇ ਜਿਹੜੇ ਨੇ ਕਦੀ ਵੀ ਘੱਟ ਨਹੀਂ ਹੋਣਗੇ, ਇਹ ਅੰਕੜੇ ਵੱਧਦੇ ਹੀ ਜਾਣਗੇ।
ਜੀ ਜੀ, ਸੋ ਕੰਵਰ ਪੌਲ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਆਸ ਕਰਦੇ ਹਾਂ ਕਿ ਜਿਹੜਾ ਕਿ ਇੱਕ ਸਹੀ ਤਸਵੀਰ ਜਿਹੜੀ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਸਰਕਾਰਾਂ ਨੂੰ ਵੀ ਜਿਹੜਾ ਖਾਸ ਤੌਰ ਤੇ ਇਹਨਾਂ ਅੰਕੜਿਆਂ ਨੂੰ ਜਿਹੜਾ ਉਹ ਨੈਗੇਟਿਵ ਨਹੀਂ, ਪੋਜ਼ਿਟਿਵ ਤੌਰ ਤੇ ਲੈਣਾ ਚਾਹੀਦਾ ਹੈ, ਕਿਉਂਕਿ ਤਾਂ ਹੀ ਜੇਕਰ ਫੀਡਬੈਕ ਆਉਂਦਾ ਤਾਂ ਉਹ ਫੀਡਬੈਕ ਤੇ ਹੀ ਸੁਧਾਰ ਕੀਤੇ ਜਾ ਸਕਦੇ ਨੇ। ਫਿਲਹਾਲ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਫਿਲਹਾਲ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਆਖਰ ਇਹ ਜਿਹੜੇ ਅੰਕੜੇ ਸਾਹਮਣੇ ਆਏ ਨੇ, ਕਿਉਂਕਿ ਇਹ ਚਿੰਤਾਜਨਕ ਜ਼ਰੂਰ ਨੇ, ਪਰ ਇੱਕ ਸਵਾਲ, ਕਿਉਂਕਿ ਜੇਕਰ ਕੋਈ ਹਥਿਆਰ ਦਾ ਲਾਇਸੈਂਸ ਬਣਾਉਣਾ ਚਾਹੁੰਦਾ ਹੈ ਤਾਂ ਕੋਈ ਉਹ ਸਰਦਾ ਪੁੱਜਦਾ ਬੰਦਾ ਹੀ ਹੋਏਗਾ, ਅਮੀਰ ਬੰਦਾ ਹੋਏਗਾ, ਉਹੀ ਹੋਏਗਾ ਜਿਹਦੇ ਕੋਲ ਚਾਰ ਛਿੱਲੜ ਨੇ। ਤਾਂ ਜੇਕਰ ਉਹ ਵੀ ਨਸ਼ਿਆਂ ਦੀ ਇਸ ਗਲਤਾਨ ਦੇ ਵਿੱਚ ਫਸੇ ਹੋਏ ਨੇ, ਤਾਂ ਫਿਰ ਜਿਹੜੇ ਗਰੀਬ ਜਾਂ ਫਿਰ ਕਹਿ ਸਕਦੇ ਹਾਂ ਕਿ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਨੇ, ਉਹਨਾਂ ਨੂੰ ਆਖਰ ਕਿਵੇਂ ਕੱਢਿਆ ਜਾਵੇਗਾ? ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਹੁਣ ਉੱਤਰ ਭਾਰਤ 'ਚ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਆਕਸਫੋਰਡ ਹਸਪੀਟਲ 'ਚ ਉਪਲਬਧ ਹੈ। ਬਿਨਾਂ ਤਾਰ ਪਾਏ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਰਾਹੀਂ ਆਪਣੇ ਦਿਲ ਦੀ ਬਲੌਕੇਜ ਦਾ ਪਤਾ ਕਰੋ। ਮਿਲੋ Oxford hospital, Jalandhar.
Daily Post Punjab Haryana Himachal.
ਫਿਲਹਾਲ ਇੱਥੇ ਰਾਜਨੀਤਿਕ
ਕਰਪਸ਼ਨ ਦਾ ਮੁੱਦਾ ਹੁੰਦਾ।
ਨਹੀਂ, ਇਹ ਤਾਂ ਲੋਕ।
ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ, ਇੱਕ ਭਰੋਸਾ, ਇੱਕ ਜ਼ਿੰਮੇਵਾਰੀ ਦਾ ਨਾਮ। ਨਿਰਪੱਖਤਾ ਨਾਲ ਦਿਖਾਉਂਦਾ ਹਰ ਖਬਰ, ਲੋਕ ਮੁੱਦਿਆਂ, ਸਰਕਾਰ, ਸਰਕਾਰੀ ਤੰਤਰ ਤੇ ਪੂਰੀ ਪਕੜ।
ਇਸ ਵਕਤ ਸ਼ੰਭੂ ਬਾਰਡਰ ਤਸਵੀਰਾਂ।
ਡੇਲੀ ਪੋਸਟ ਦੀ ਹਰ ਖਬਰ ਦਾ ਹੁੰਦਾ ਸਿੱਧਾ ਅਸਰ। ਭੇਡ ਚਾਲ 'ਚ ਨਹੀਂ, ਬਲਕਿ ਕੁਝ ਵੱਖਰਾ ਕਰਨ ਦੀ ਕੋਸ਼ਿਸ਼। ਪੱਤਰਕਾਰਿਤਾ ਦੇ ਅਸੂਲਾਂ ਤੇ ਖਰਾ ਉਤਰਦਾ ਡੈਮੋਕ੍ਰੇਸੀ ਦਾ ਚੌਥਾ ਸਤੰਭ।
ਪਾਣੀ ਦਾ ਜਲ ਸਤਰ ਘੱਟ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਹੈ।
ਸੁਚੱਜੀ ਸੋਚ ਤੇ ਚੰਗੇ ਕੰਟੈਂਟ ਬਦੌਲਤ ਕੁਝ ਹੀ ਸਮੇਂ 'ਚ ਬਣਿਆ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਜਨਤਾ ਦੀ ਪਹਿਲੀ ਪਸੰਦ। ਸੱਚ ਦੇ ਰਾਹ ਤੇ ਇੰਜ ਹੀ ਡਟੇ ਰਹਾਂਗੇ ਅਸੀਂ। ਤੁਸੀਂ ਕਰ ਸਕਦੇ ਹੋ ਸਾਡੇ ਤੇ ਪੂਰਾ ਵਿਸ਼ਵਾਸ। ਤੁਸੀਂ ਬਣਾਏ ਰੱਖੋ ਇਸੇ ਤਰ੍ਹਾਂ ਆਪਣਾ ਭਰੋਸਾ ਤੇ ਦਿੰਦੇ ਰਹੋ ਸਾਡਾ ਸਾਥ। ਅਸੀਂ ਹਾਂ Daily Post Punjab Haryana Himachal, journalism of hope.
हम जानते हैं आप हम पर भरोसा करते हैं, इसीलिए आप हमारे चैनल डेली पोस्ट को अतः मोहब्बत दे रहे हो। हम भी नहीं चाहते कि आप दीन दुनिया की किसी जानकारी से महरूम रहें, इसीलिए हम अपनी वेबसाइट लेकर आए हैं। जहां आपके पास टीवी अवेलेबल ना हो, वहां आप हमारी वेबसाइट पर सटीक खबर पढ़ सकें और डेली पोस्ट को 24 घंटे लाइव देख सकें। ज्यादा जानकारी के लिए आप www.dailyposttv.in पर विजिट कर सकते हैं।
ਇੱਕ ਅਨੋਖੀ ਦਾਸਤਾਂ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਸੀਸਾਂ ਦਾ ਮੰਗਿਆ ਦਾਨ। ਸ਼੍ਰੀ ਕੇਸਗੜ੍ਹ ਸਾਹਿਬ, ਇਨਸਾਨੀਅਤ ਦੀ ਆਨ ਸ਼ਾਨ। ਸ਼੍ਰੀ ਕੇਸਗੜ੍ਹ ਸਾਹਿਬ, ਖਾਲਸੇ ਦਾ ਜਨਮ ਸਥਾਨ। ਸ਼੍ਰੀ ਕੇਸਗੜ੍ਹ ਸਾਹਿਬ। ਉਸ ਥਾਂ ਤੇ ਇੱਕ ਹੀ ਦਿਨ ਚ ਕਿੰਨੇ ਚਿਰਾਗ ਜਲ ਗਏ, ਅੰਮ੍ਰਿਤ ਛਕਿਆ ਤੇ ਸਿੱਖ ਸਿੰਘਾਂ ਚ ਸਜ ਗਏ।
ਸਾਲ 1699 ਨੂੰ ਵਿਸਾਖੀ ਦੇ ਅਰਥ ਹੀ ਬਦਲ ਗਏ। ਪੰਜਾਂ ਤਖਤਾਂ ਚੋਂ ਸ਼੍ਰੀ ਕੇਸਗੜ੍ਹ ਸਾਹਿਬ ਤੀਸਰਾ ਤਖਤ ਹੈ। ਤੁਰਕੀ ਬਾਣੀ ਗੁਰੂਆਂ ਉਚਰੀ, ਭਗਤਾਂ ਤੋਂ ਲਿਖਵਾਈ ਬਾਣੀ, ਆਓ ਸਾਰੇ ਸਰਵਣ ਕਰੀਏ ਇਲਾਹੀ ਬਾਣੀ, ਇਲਾਹੀ ਬਾਣੀ। ਸ਼੍ਰੀ ਕੇਸਗੜ੍ਹ ਸਾਹਿਬ ਤੋਂ ਹਰ ਰੋਜ਼ ਦੇਖੋ ਸਿੱਧਾ ਪ੍ਰਸਾਰਣ ਸਵੇਰੇ 4:30 ਵਜੇ ਤੋਂ 7:30 ਵਜੇ ਤੱਕ।
Charisma by Sundar Jewellers, Chandigarh.
ਕੀ ਤੁਸੀਂ ਗੋਡਿਆਂ ਦੇ ਦਰਦ ਦੇ ਨਾਲ ਪਰੇਸ਼ਾਨ ਹੋ ਪਰ ਸਰਜਰੀ ਤੋਂ ਡਰਦੇ ਹੋ? ਹੁਣ ਡਰੋ ਨਾ, ਫੋਰਟਿਸ ਲੁਧਿਆਣਾ ਦੇ Centre of Excellence in Joint Replacement ਮਿਲੇਗਾ ਭਰੋਸੇਮੰਦ ਇਲਾਜ। ਅੱਜ ਹੀ ਆਓ ਫੋਰਟਿਸ ਲੁਧਿਆਣਾ।
सुनहरे भविष्य की शुरुआत KS crop master combine के साथ अभी बुक करें।
ਦਿਲ ਦੇ ਹਰ ਮਰੀਜ਼ ਦੇ ਲਈ ਸਟੰਟ ਜ਼ਰੂਰੀ ਨਹੀਂ। ਦਿਲ ਦੀਆਂ ਬਿਮਾਰੀਆਂ ਦੇ ਲਈ ਆਕਸਫੋਰਡ ਹਸਪਤਾਲ। ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 98550 00028।
ਕਰੋ ਆਪਣੇ ਮਾਂ-ਬਾਪ ਬਣਨ ਦੇ ਸੁਪਨੇ ਨੂੰ ਸਾਕਾਰ ਆਸ਼ਾ ਕਿਰਨ IVF ਦੇ ਨਾਲ।
Venus Wires and PVC Pipe, 34 ਸਾਲਾਂ ਤੋਂ ਤੁਹਾਡਾ ਭਰੋਸੇਮੰਦ ਬ੍ਰਾਂਡ ਜੋ ਹੈ ਸੁਰੱਖਿਅਤ ਤੇ ਡਿਊਰੇਬਿਲਿਟੀ ਦਾ ਪ੍ਰਤੀਕ। Venus Wires and PVC Pipe, a brand that electrify your dreams.
Daily Post, Punjab, Haryana, Himachal.
Jalandhar 'ਚ ਫੈਕਟਰੀ 'ਚੋਂ ਅਮੋਨੀਆ ਗੈਸ ਲੀਕ, ਫੈਕਟਰੀ ਦੇ ਅੰਦਰ ਫਸੇ 30 ਲੋਕ। ਮੌਕੇ ਤੇ ਪਹੁੰਚੀਆਂ ਦਮਕਲ ਵਿਭਾਗ ਦੀਆਂ ਟੀਮਾਂ, ਕ੍ਰੇਨ ਦੀ ਮਦਦ ਦੇ ਨਾਲ ਲੋਕਾਂ ਦਾ ਕੀਤਾ ਜਾ ਰਿਹਾ ਰੈਸਕਿਊ।